ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਤਾਰਾਗੜ੍ਹ ਦੇ ਪਿੰਡ ਸਹਾਰਨਪੁਰ। ਸੋ ਸਹਾਰਨਪੁਰ ਬਾਬਾ ਗਣੇਸ਼ਵਰ ਜੀ ਵੱਲੋਂ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਜੀ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਵਿੱਚ ਤੁਹਾਨੂੰ ਪਤਾ ਵੀ ਕੁਦਰਤ ਨੇ ਜਿਹੜੀ ਕਹਿਰ ਜਿਹੜਾ ਢਾਇਆ ਸੀ ਔਰ ਇਹ ਹੜ੍ਹਾਂ ਨੇ ਜਿਹੜਾ ਵਾ ਜੀ ਬੜਾ ਵੱਡਾ ਇਲਾਕੇ ਨੂੰ ਨੁਕਸਾਨ ਕੀਤਾ। ਸੋ ਇਸ ਔਖੀ ਘੜੀ ਵਿੱਚ ਜਿਹੜਾ ਵਾ ਬਾਬਾ ਗਣੇਸ਼ਵਰ ਜੀ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਇੱਕ ਵੱਡਾ ਰੋਲ ਨਿਭਾਇਆ ਜਾ ਰਿਹਾ ਵਾ। ਸੋ ਅੱਜ ਜਿਹੜੇ ਆ ਜੀ ਜ਼ਿਲ੍ਹਾ ਪ੍ਰਧਾਨ ਵੀ ਇੱਥੇ ਪਹੁੰਚੇ ਨੇ, ਸੋ ਪੰਜਾਬ ਪ੍ਰਧਾਨ ਵੀ ਜਿਹੜੇ ਆ ਅਸ਼ਵਨੀ ਸ਼ਰਮਾ ਜੀ, ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ ਵੀ ਇੱਥੇ ਪਹੁੰਚੇ ਨੇ। ਸੋ ਤਕਰੀਬਨ ਜਿਹੜੇ ਆ ਵੱਡੇ ਉਪਰਾਲੇ ਜਿਹੜੇ ਆ ਇਸ ਟੀਮ ਵੱਲੋਂ ਕੀਤੇ ਜਾ ਰਹੇ ਆ ਜੀ। ਬਾਬਾ ਗਣੇਸ਼ਵਰ ਜੀ ਵੱਲੋਂ ਵੀ ਜਿਹੜਾ ਪਿੰਡ ਪਿੰਡ ਜਾ ਕੇ ਜਿਹੜਾ ਵਾ ਜੀ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਵਾ ਔਰ ਉਹਨਾਂ ਨੂੰ ਜਿਹੜੀ ਹੈ ਜੀ ਮਾਲੀ ਸਹਾਇਤਾ ਵੀ ਕੀਤੀ ਜਾ ਰਹੀ ਹੈ। ਸੋ ਬਾਬਾ ਜੀ ਸਾਡੇ ਨਾਲ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਪਹਿਲਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਇੱਕ ਵੱਡਾ ਰੋਲ ਜਿਹੜਾ ਵਾ ਨਿਭਾਇਆ ਜਾ ਰਿਹਾ ਵਾ ਜੀ। ਸੋ ਬਾਬਾ ਜੀ, ਇੱਕ ਮੈਂ ਦੇਖ ਰਿਹਾ ਵੀ ਤੁਹਾਡੀ ਟੀਮ ਵੱਲੋਂ ਇੱਕ ਵੱਡਾ ਰੋਲ ਨਿਭਾਇਆ ਜਾ ਰਿਹਾ ਬਾਬਾ ਜੀ।
ਇਹ ਜਿਹੜੀ ਸਾਡੇ ਹੜ੍ਹ ਪੀੜਤਾਂ ਦੇ ਸੇਵਾ ਜਿਹੜੀ ਕਰ ਰਿਹਾ, ਮੈਂ ਇਕੱਲਾ ਨਹੀਂ ਕਰ ਰਿਹਾ, ਮੇਰੇ ਨਾਲ ਇੱਕ ਬੜਾ ਵੱਡਾ ਗਰੁੱਪ ਹੈ। ਦੋ ਸੌ ਮੁੰਡੇ ਦੀ ਟੀਮ ਜਿਹੜੀ ਮੇਰੇ ਨਾਲ ਕੰਮ ਕਰ ਰਹੀ ਹੈ। ਅਸੀਂ ਵੈਸੇ ਜਿੰਨਾ ਵੀ ਕੰਮ ਕੀਤਾ ਸਾਰਾ ਪ੍ਰਤੱਖ ਰੂਪ ਦੇ ਵਿੱਚ ਕੀਤਾ, ਅਸੀਂ ਫੋਟੋ ਵਾਲੇ ਪਾਸੇ ਨਹੀਂ ਪਏ। ਔਰ ਜਿਹੜਾ ਇਹ ਕਾਰਜਕ੍ਰਮ ਸੀ ਇਹ ਯੋਜਨਾਬੱਧ ਹੋਇਆ। ਜਿੰਨਾ ਵੀ ਅਸੀਂ ਕੰਮ ਕਰ ਰਹੇ ਹਾਂ ਵਿਦਆਊਟ ਯੋਜਨਾ ਨਹੀਂ ਕਰ ਰਹੇ, ਕਿਸ ਪਿੰਡ 'ਚ ਜਾਣਾ ਔਰ ਉੱਥੇ ਜਾ ਕੇ ਕੀ ਦੇਣਾ। ਪਾਰਟੀ ਦੇ ਕਾਰਜਕ੍ਰਮ ਤੋਂ ਪਹਿਲਾਂ ਅਸੀਂ ਹ ਆਪਣੇ ਪਿੰਡਾਂ ਦੇ ਅੰਦਰ ਹਰ ਚੀਜ਼ ਮੁਹੱਈਆ ਕਰਾ ਚੁੱਕੇ ਹਾਂ। ਰਾਸ਼ਨ ਬਣਨ ਵਾਲਾ, ਘਰ ਦੇ ਅੰਦਰ ਜਿਹੜੀਆਂ ਰੋਜ਼ਾਨਾ ਵਰਤਣ ਵਾਲੀਆਂ ਚੀਜ਼ਾਂ ਨੇ, ਉਹਨਾਂ ਤੋਂ ਇਲਾਵਾ ਗੱਦੇ, ਕੰਬਲ, ਜਿਹੜੇ ਅਸੀਂ ਕੰਬਲ ਦਿੱਤੇ ਨੇ ਸਧਾਰਨ ਕੰਬਲ ਨਹੀਂ ਦਿੱਤੇ, ਸਾਡਾ ਕੰਬਲ ਬਹੁਤ ਮਹਿੰਗਾ ਸੀ, ਬੜੇ ਟੋਪ ਦੇ ਕੰਬਲ ਦਿੱਤੇ ਜਿਹੜੇ ਲੋਕਾਂ ਦੇ ਵਰਤੋਂ ਦੇ ਵਿੱਚ ਆਉਣ। ਸਰਕਾਰ ਜਿਹੜੀ ਹੈ ਜੇ ਉਹਦੇ ਸਿਰ 'ਤੇ ਅਸੀਂ ਰਹਿੰਦੇ ਤਾਂ ਸਾਡੇ ਲੋਕ ਇੱਕ ਬਿਲਕੁਲ ਹੀ ਖਤਮ ਹੋ ਜਾਂਦੇ, ਕਿਉਂਕਿ ਉਹਨਾਂ ਦੇ ਕਿਸੇ ਵੀ ਐਮ ਐਲ ਏ, ਮੰਤਰੀ, ਕਿਸੇ ਦੀ ਵੀ ਕੰਨ 'ਤੇ ਜੂੰ ਨਹੀਂ ਰੇਂਕ ਰਹੀ। ਉਹਨਾਂ ਨੂੰ ਪਤਾ ਹੀ ਨਹੀਂ ਹੈ, ਬੇਸਿਕਲੀ ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਕਿੰਨੇ ਪਿੰਡ ਜਿਹੜੇ ਨਾ ਉਹ ਇਸ ਮਾਰ ਹੇਠ ਆਏ ਨੇ।
ਬਿਲਕੁਲ।
ਸਾਡੇ ਪਿੰਡ ਤੋਂ ਪਾਣੀ ਫੜ ਟੁੱਟਿਆ, ਸਾਡੇ ਘਰ ਤੋਂ ਨੀਅਰ ਅਬਾਊਟ ਦੋ ਕੁ ਕਿੱਲੇ ਹਟਵਾਂ ਦਰਿਆ ਆ ਔਰ ਪਾਣੀ ਦਾ ਬਹੁਤ ਜ਼ਿਆਦਾ ਬਹਾਵ ਸੀ ਔਰ ਬੜੇ ਵੱਡੇ ਪੱਧਰ 'ਤੇ ਪਿੰਡ ਦਾ ਨੁਕਸਾਨ ਹੋਇਆ। ਅੱਸੀ ਪਰਸੈਂਟ ਦੇ ਫਿਸ ਜਿਹੜੇ ਸਾਡੇ ਮਕਾਨ ਨੇ ਉਹ ਖਰਾਬ ਹੋ ਗਏ ਨੇ। ਮੇਰੇ ਆਪਣੇ ਦੋ ਟਰੈਕਟਰ ਜਿਹੜੇ ਨਾ ਪਾਣੀ ਦੇ ਅੰਦਰ ਜਿਹੜੇ ਡੈਮੇਜ ਹੋ ਗਏ ਨੇ। ਪਰਮ ਪਿਤਾ ਪਰਮੇਸ਼ਵਰ ਨੇ ਸਾਡੀ ਰਾਖੀ ਕੀਤੀ ਹੈ। ਅਸੀਂ ਬਹੁਤ ਪਰ ਸਾਨੂੰ ਜਾਨ ਅਤੇ ਮਾਲ ਸਾਡੀ ਜਿਹੜੀ ਹੈ ਬਿਲਕੁਲ ਸੁਰੱਖਿਅਤ ਹੈ।
ਉਸ ਸੁਰੱਖਿਆ ਵੱਲ ਦੇਖਦੇ ਹੋਏ ਸਾਡੇ ਕੋਲ ਜੋ ਕੁਛ ਸੀ ਅਸੀਂ ਸੇਵਾ ਦੇ ਵਿੱਚ ਲਗਾਇਆ ਔਰ ਅਸੀਂ ਆਪਣੀ ਸੇਵਾ ਤੋਂ ਪੂਰਨ ਰੂਪ 'ਚ ਸੰਤੁਸ਼ਟ ਹਾਂ, ਕਿਉਂਕਿ ਅਠਾਸੀ 'ਚ ਫਲੱਡ ਪਿਆ ਸੀ, ਇਹ ਦੋ ਹਜ਼ਾਰ ਪੱਚੀ ਦੇ ਵਿੱਚ ਹੈ। ਕਿਉਂਕਿ ਜਿਹੜਾ ਫਲੱਡ ਪਿਆ ਆ, ਇਹ ਵਾਰ-ਵਾਰ ਨਹੀਂ ਪੈਣਾ। ਮੈਨੂੰ ਲੱਗਦਾ ਕਿ ਮੇਰੇ ਜੀਵਨ 'ਚ ਦੁਬਾਰਾ ਫਲੱਡ ਨਹੀਂ ਆਉਣਾ ਅਤੇ ਜਿਹੜੇ ਮੇਰੇ ਸਵਾਸ ਨੇ ਉਹ ਵਿਅਰਥ ਨਾ ਜਾਣ, ਮੈਂ ਸੇਵਾ ਕਰਾਂ। ਲੋਕ ਆਪਣਾ ਜੀਵਨ ਡਿਜ਼ਾਈਨ ਕਰਦੇ ਨੇ, ਮੈਂ ਇੱਕ ਐਸਾ ਵਿਅਕਤੀ ਹਾਂ ਜਿਹੜਾ ਆਪਣੀ ਮੌਤ ਡਿਜ਼ਾਈਨ ਕਰ ਰਿਹਾ ਕਿ ਜਦੋਂ ਮੈਂ ਮਰਾਂ ਕਿ ਮੇਰੀ ਜਿਹੜੀ ਲੋਕ ਆ ਉਹ ਇਹ ਗੱਲ ਕਹਿਣ ਕਿ ਅੱਛੇ ਕੰਮ ਕਰਦਾ ਸੀ। ਮੈਂ ਆਪਣੀ ਮੌਤ ਨੂੰ ਮੱਦੇ ਨਜ਼ਰ ਰੱਖ ਕੇ ਸਾਰੇ ਕੰਮ ਕਰ ਰਿਹਾ। ਜੋ ਕੁਛ ਹੋ ਰਿਹਾ ਪਰਮਾਤਮਾ ਠੀਕ ਕਰਦਾ। ਅਸੀਂ ਲੋਕ ਜਿਹੜੇ ਹਾਂ ਨੇਚਰ ਨੂੰ ਆਪਣੇ ਮੁਤਾਬਕ ਚਲਾਉਣ ਦਾ ਪ੍ਰਯਾਸ ਕਰਨੇ ਹਾਂ, ਬ੍ਰਹਮੰਡ ਨੂੰ ਆਪਣੇ ਚਲਾ ਆਪਣੇ ਅਨੁਸਾਰ ਚਲਾਉਣ ਦਾ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਮੁਤਾਬਕ ਇਹ ਬ੍ਰਹਮੰਡ ਚੱਲੇ। ਲੇਕਿਨ ਬ੍ਰਹਮੰਡ ਜਿਹੜਾ ਆ ਉਹ ਹਮੇਸ਼ਾ ਬਾਡੀ ਦੀ ਵਾਈਬ੍ਰੇਸ਼ਨ ਦੇ ਉੱਪਰ ਪ੍ਰਤੀਕਿਰਿਆ ਕਰਦਾ। ਜਦੋਂ ਅਸੀਂ ਲੋਕ ਜ਼ਿਆਦਾ ਪਾਪ ਕਰਨੇ ਹਾਂ, ਉਹਦੇ 'ਤੇ ਪ੍ਰਤੀਕਿਰਿਆ ਹੁੰਦੀ ਆ, ਉਹ ਫਿਰ ਵੱਡੇ ਵੱਡੇ ਨੁਕਸਾਨ ਹੁੰਦੇ ਨੇ। ਉਹਨਾਂ ਦੇਸ਼ਾਂ ਦੇ ਅੰਦਰ ਯੁੱਧ ਹੋਣਗੇ, ਇਹ ਹੜ੍ਹ ਆਉਣਗੇ, घटनाएं तो घट चुकी होती हैं, पीछे औपचारिकताएं रहती हैं। ਇਹ ਸਾਰਾ ਕੁਛ ਤੈਅ ਸੀਗਾ ਅਤੇ ਉਸ ਦਾ ਸਾਹਮਣਾ ਤਾਂ ਅਸੀਂ ਨਹੀਂ ਕਰ ਸਕਦੇ, ਲੇਕਿਨ ਮਾੜਾ ਮੋਟਾ ਜਿੰਨਾ ਕੁ ਮੇਰੇ ਕੋਲ ਹੋ ਸਕਦਾ ਸੀ ਮੈਂ ਕਰਨ ਦਾ ਪੂਰਨ ਰੂਪ 'ਚ ਪ੍ਰਿਆਸ ਕੀਤਾ।
ਬਾਬਾ ਜੀ, ਅੱਜ ਕਾਰਜਕਾਰਨੀ ਪ੍ਰਧਾਨ ਵੀ ਇੱਥੇ ਪਹੁੰਚੇ ਨੇ ਜੀ ਪੰਜਾਬ ਦੇ, ਔਰ ਮੈਂ ਦੇਖ ਰਿਹਾ ਵੀ ਗਰਾਊਂਡ ਤੇ ਜਾ ਕੇ ਸਾਰਾ ਦੇਖਿਆ ਗਿਆ ਉਹਨਾਂ ਵੱਲੋਂ ਜੀ, ਧੁੱਸੀਆਂ ਟੁੱਟੀ ਦੀਆਂ, ਬੁਰੇ ਹਾਲਾਤ ਸੀ ਉੱਥੇ ਜੀ।
ਦੇਖੋ ਜੀ, ਜਿਹੜੇ ਸਾਡਾ ਜਿੰਨਾ ਵੀ ਗਰੁੱਪ ਹੈ ਭਾਜਪਾ ਦਾ, ਅਸੀਂ ਲੋਕ ਕਾਗਜ਼ੀ ਪੱਤਰੀ ਕੰਮ ਨਹੀਂ ਕਰਦੇ। ਸਾਡਾ ਜਿਹੜਾ ਕੰਮ ਕਰਨ ਦਾ ਸਟਾਈਲ ਹੁੰਦਾ ਉਹ ਅਸੀਂ ਗਰਾਊਂਡ ਦੇ ਉੱਪਰ ਕਰਦੇ ਹਾਂ ਔਰ ਲੋਕਾਂ ਨੂੰ ਮਿਲ ਕੇ ਕਰਦੇ ਹਾਂ ਔਰ ਸਾਨੂੰ ਬੇਸਿਕਲੀ ਅੰਦਰ ਵੜ ਕੇ ਅਸੀਂ ਦੇਖਦੇ ਹਾਂ ਕੀ ਹੋਇਆ ਕੀ ਹੈ, ਕਿਉਂਕਿ ਕਿਸੇ ਦੇ ਕਹਿਣ ਦੇ ਉੱਤੇ ਅਸੀਂ ਕਿਸੇ ਵੀ ਚੀਜ਼ ਦਾ ਯਕੀਨ ਨਹੀਂ ਕਰਦੇ। ਤੁਸੀਂ ਦੇਖਿਆ ਹੀ ਆ, ਅੱਜ ਆਏ ਸਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੇ ਕਾਰਜਕਾਰੀ ਪੰਜਾਬ ਦੇ ਪ੍ਰਧਾਨ ਨਾਲ, ਔਰ ਆਪ ਚੱਲ ਕੇ ਸਾਰਾ ਕੁਝ ਦੇਖ ਰਹੇ ਨੇ। ਦਰਿਆ ਨੂੰ ਬਿਲਕੁਲ ਕੰਢੇ ਤੋਂ ਖੜੋ ਕੇ ਦੇਖਿਆ ਉਹਨਾਂ ਨੇ ਕਿੰਨਾ ਨੁਕਸਾਨ ਹੋਇਆ। ਸਾਡੇ ਪਿੰਡ ਦੀ ਸੱਤਰ ਕਿੱਲੇ ਪੈਲੀ ਬਿਲਕੁਲ ਹੀ ਬੇਕਾਰ ਹੋ ਗਈ, ਜਿਹਦਾ ਕੋਈ ਮਤਲਬ ਹੀ ਨਹੀਂ ਰਿਹਾ। ਔਰ ਇਸ ਇੰਨੀ ਜ਼ਿਆਦਾ ਉੱਥੇ ਰਿਪ ਪੈ ਗਈ ਹੈ, ਉਹਨੂੰ ਕਰਾਹ ਕਰਨਾ ਵੀ ਬਹੁਤ ਮੁਸ਼ਕਿਲ ਹੈ, ਕਿਉਂਕਿ ਉਹ ਇੱਕ ਐਸਾ ਕੱਸੂ ਟਾਈਪ ਮਿੱਟੀ ਪਈ ਹੈ ਕਿ ਜਿਹੜੀ ਕੰਟਰੋਲ ਨਹੀਂ ਹੁੰਦੀ। ਜਦੋਂ ਹਵਾ ਆਉਣੀ ਆ ਨਾ, ਉਹ ਬਿਲਕੁਲ ਘੱਟਾ ਬਣ ਜਾਣਾ ਅਤੇ ਜਦੋਂ ਪਾਣੀ ਪੈਣੀ ਹੈ ਤਾਂ ਠੋਸ ਹੋ ਜਾਂਦੀ ਹੈ। ਇਸ ਕਰਕੇ ਸਾਡੇ ਜਿੰਨੇ ਵੀ ਲੀਡਰ ਹੈਗੇ ਨਾ, ਬੜੇ ਅੱਛੇ ਢੰਗ ਨਾਲ ਕੰਮ ਕਰ ਰਹੇ।
ਮੈਂ ਕੁਝ ਪਿੰਡ ਵਾਸੀ ਦੇਖ ਰਿਹਾ ਬਾਬਾ ਜੀ, ਜਿਹੜੇ ਕਹਿ ਰਹੇ ਆ ਵੀ ਸਰਕਾਰ ਦੇ ਨੁਮਾਇੰਦੇ ਆਉਂਦੇ ਆ, ਉਹ ਫੋਟੋ ਸਟੇਸ਼ਨ ਕਰਕੇ ਚੱਲ ਜਾਂਦੇ ਆ ਜੀ, ਪਰ ਜਿਹੜੇ ਮਤਲਬ ਕਿ ਹੁਣ ਭਾਜਪਾ ਦੇ ਕਾਰਜਕਰਤਾ ਆਏ ਆ, ਗਰਾਊਂਡ ਤੇ ਉਤਰ ਕੇ ਇਹਨਾਂ ਨੇ ਦੇਖਿਆ ਕੁਝ।
ਹਾਂਜੀ, ਬਿਲਕੁਲ ਠੀਕ ਹੈ ਜੀ, ਇਸੇ ਤਰ੍ਹਾਂ ਹੀ ਹੈ। ਸਾਡੇ ਜਿੰਨੇ ਵੀ ਅਸੀਂ ਕੰਮ ਕਰ ਰਹੇ ਹਾਂ ਲੋਕ, ਔਰ ਇਸੇ ਤਰ੍ਹਾਂ ਕੰਮ ਕਰ ਰਹੇ ਹਾਂ ਔਰ ਗਰਾਊਂਡ ਦੇ ਉੱਪਰ ਕੰਮ ਕੀਤਾ ਅਸੀਂ। ਮੈਂ ਕਹਿੰਦਾ ਕਿ ਜਿਹੜੇ ਸਾਡੇ ਪਿੰਡ ਦੇ ਇੱਥੇ ਕੁਛ ਲੋਕ ਆਏ ਹੋਏ ਨੇ ਨੁਮਾਇੰਦੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਅਸੀਂ ਜਿਹੜਾ ਸਾਡਾ ਕੰਮ ਕਰਨ ਦਾ ਸਟਾਈਲ ਸੀ ਉਹ ਕਿੱਦਾਂ ਦਾ ਕੰਮ ਸੀ। ਅਸੀਂ ਮਤਲਬ ਅਸੀਂ ਇਹ ਨਹੀਂ ਕੀਤਾ ਕਿ ਕੋਈ ਰਾਜਨੀਤੀ ਵਾਲਾ ਕੰਮ, ਇਹ ਇੱਕ ਬਿਪਤਾ ਸੀਗੀ ਅਤੇ ਬਿਪਤਾ ਕਿਸੇ ਵੇਲੇ ਵੀ ਆ ਸਕਦੀ ਹੈ। ਅਸੀਂ ਪੰਜ ਰੁਪਏ ਦਾ ਸਮਾਨ ਦੇ ਕੇ ਇੱਕ ਗਰੀਬ ਵਿਅਕਤੀ ਦੀ ਫੋਟੋ ਖਿੱਚ ਕੇ ਉਹਦੇ ਕੁੜਮਾਂ ਜੁੜਮਾਂ ਤੱਕ ਪਹੁੰਚਾ ਦਿੰਦੇ ਹਾਂ, ਉਹਦਾ ਚੰਗੀ ਤਰ੍ਹਾਂ ਜਲੂਸ ਕੱਢ ਦਿੰਦੇ ਹਾਂ ਕਿ ਇਹ ਮਰ ਰਿਹਾ ਭੁੱਖਾ ਅਤੇ ਇਹਦੇ ਇਹ ਹਾਲਾਤ ਨੇ। ਲੇਕਿਨ ਅਸੀਂ ਇਸ ਚੀਜ਼ ਦੇ ਵਿੱਚ ਨਹੀਂ, ਅਸੀਂ ਭਗਵਾਨ ਨੂੰ ਇਹ ਕਹਿੰਦੇ ਹਾਂ ਕਿ ਪਰਮਪਿਤਾ ਪਰਮੇਸ਼ਵਰ, ਜੇ ਇਹ ਮੁਸੀਬਤ ਆਈ ਹੈ, ਇਸ ਮੁਸੀਬਤ ਦਾ ਸਾਹਮਣਾ ਕਰਨ ਦੇ ਅੰਦਰ ਸਾਨੂੰ ਸ਼ਕਤੀ ਦੇ। ਇਹ ਕੋਈ ਲੋਕ ਨਹੀਂ ਆ, ਇਸ ਮੇਰੇ ਭੈਣ ਭਰਾ ਨੇ। ਔਰ ਮੈਂ ਝਬਕਰੇ ਦੇ ਅੰਦਰ ਵੀ ਜਿਹੜਾ ਉਹ ਡਿਸਟ੍ਰਿਕਟ ਗੁਰਦਾਸਪੁਰ ਪੈਂਦਾ, ਉੱਥੇ ਵੀ ਸਾਡੀ ਬੜੀ ਅੱਛੀ ਟੀਮ ਸੀਗੀ ਔਰ ਬੜੇ ਵਧੀਆ ਢੰਗ ਦੇ ਨਾਲ ਜਿਹੜੇ ਮੇਰੇ ਸਾਥੀ ਸੀਗੇ, ਉਹਨਾਂ ਨੇ ਕੰਮ ਕੀਤਾ। ਮੈਨੂੰ ਦੋ ਜ਼ਿਲ੍ਹਿਆਂ ਦੇ ਅੰਦਰ ਕੰਮ ਕਰਨਾ ਪੈਂਦਾ। ਚਾਰ ਪਿੰਡ ਜਿਹੜੇ ਸੀਗੇ ਪਠਾਨਕੋਟ ਦੇ, ਜਿਹੜੇ ਮੈਂ ਦੇਖ ਰਿਹਾ ਸੀਗਾ, ਔਰ ਉਸ ਪਾਸੇ ਵੀ ਕਾਨੇ ਤੱਕਰ ਜਿਹੜੇ ਪਿੰਡ ਸੀਗੇ ਉਹਨਾਂ ਦੇ ਅੰਦਰ ਵੀ, ਕਿਉਂਕਿ ਮੇਰੇ ਰਿਲੇਸ਼ਨ ਜਿਹੜੇ ਨਾ ਉਹ ਫੈਮਿਲੀ ਰਿਲੇਸ਼ਨ ਆ ਸਮਾਜ ਦੇ ਨਾਲ, ਔਰ ਅਸੀਂ ਉੱਥੇ ਕੰਮ ਕੀਤਾ ਜਿੱਥੇ ਲੋੜ ਸੀਗੀ, ਨਜਾਇਜ਼ ਕੰਮ ਕੋਈ ਨਹੀਂ ਕੀਤਾ।
ਸੋ ਦੇਖੋ, ਗੱਲਬਾਤ ਕਰ ਰਹੇ ਜੀ ਬਾਬਾ ਜੀ ਨਾਲ। ਤਕਰੀਬਨ ਦੇਖੋ, ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਵਾ ਜੀ, ਉਹ ਇੱਕ ਇੱਕ ਤਸਵੀਰ ਜਿਹੜੀ ਆ ਉਹ ਸੱਚ ਬੋਲਦੀ ਆ ਔਰ ਸੱਚਾਈ ਉਹਦੇ ਵਿੱਚ ਆ ਕਿਤੇ ਨਾ ਕਿਤੇ ਜੀ। ਸੋ ਹੋਰ ਵੀ ਗੱਲਬਾਤ ਕਰਾਂਗੇ ਜਿਹੜੇ ਇਹਨਾਂ ਦੇ ਰਾਜਨੇਤਾ ਨੇ। ਸੋ ਇਹ ਫਿਲਹਾਲ ਅਸੀਂ ਬਾਬਾ ਜੀ ਨਾਲ ਗੱਲਬਾਤ ਕੀਤੀ, ਬਾਬਾ ਜੀ ਨੇ ਜਿਹੜੀ ਸੇਵਾਵਾਂ ਦਿੱਤੀਆਂ ਜੀ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ। ਸੋ ਤਾਰਾਗੜ੍ਹ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।